ਤੇ ਜੁੜਿਓ ਮਾੜਾ ਜਿਹਾ ਯਾਰ ਨਾਲ, ਅੱਜ ਬਹੁਤ ਹੀ ਘਾਤਕ ਜਿਹੀ ਗੱਲ ਕਰਨੀ ਹੈਗੀ, ਬਹੁਤ ਔਖਾ ਹੋਇਆ ਪਿਆ ਭਰਾਵੋ। ਜੇ ਮੇਰੇ ਕਿਸੇ ਵੀਰ ਭਾਈ ਨੂੰ ਪਤਾ ਵੀ ਹੋਵੇ ਤਾਂ ਵੀ ਉਹ ਜ਼ਰੂਰ ਆਪਦਾ ਨਾ ਰਾਏ ਸਲਾਹ ਦਿਓ, ਵੀ ਮੇਰੇ ਵੀਰ ਭਾਈ ਨੂੰ ਪਤਾ ਹੋਵੇ ਵੀ ਆਪਣੀ ਰਾਏ ਸਲਾਹ ਜ਼ਰੂਰ ਦਿਓ ਭਰਾਵੋ, ਕਿਉਂਕਿ ਵੀਰੋ ਬਹੁਤ ਔਖਾ ਹੋ ਗਿਆ ਯਾਰ। ਜਿਹੜਾ YouTube ਨੇ ਨਾ, ਫੇਸਬੁੱਕ ਨੇ ਭਰਾਵੋ ਮੋਨੋਟਾਈਜ਼ ਕਰ ਦਿੱਤੀ ਆ ਬੰਦ। ਮੋਨੋਟਾਈਜ਼ ਬੰਦ ਕਰਨ ਦਾ ਪਤਾ ਨਹੀਂ ਹੈਗਾ ਕੋਈ ਅਜੇ ਪੂਰਾ ਕਾਰਨ ਵੀ ਕੀ ਹੋਇਆ ਕੀ ਨਹੀਂ। ਤੇ ਫੇਸਬੁੱਕ ਨੇ ਮੋਨੋਟਾਈਜ਼ ਕਰ ਦਿੱਤੀ ਹੈਗੀ ਬੰਦ। ਜੇ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਵੀ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਕਿਸੇ ਵੀ ਮੇਰੇ ਵੀਰ ਭਾਈ ਨੂੰ ਪਤਾ ਹੋਵੇ ਵੀ ਕੀ ਚੱਕਰ ਆ, ਕੀ ਗੱਲ ਆ, ਕੀ ਬਾਤ ਆ, ਜੇ ਪਤਾ ਹੋਵੇ ਜ਼ਰੂਰ ਦੱਸਿਓ। ਤੇ ਮੇਰੇ ਵੀਰ ਭਾਈ ਕਮੈਂਟ ਕਰ ਦਿਓ ਚਾਹੇ, ਹੈ ਨਾ, ਕਮੈਂਟ ਕਰਕੇ ਮੈਨੂੰ ਦੱਸ ਦਿਓ। ਜਿਹਨੂੰ ਵੀ ਮੇਰੇ ਵੀਰ ਭਾਈ ਨੂੰ ਪਤਾ ਹੋਵੇ ਯਾਰ, ਜ਼ਰੂਰ ਦੱਸਿਓ, ਕਿਉਂਕਿ ਔਖਾ ਬਹੁਤ ਹੋਇਆ ਪਿਆ ਵਗਾ। ਮੈਂ ਆਪਣੇ YouTube ਤੇ ਤਾਂ ਇੰਨੇ ਪੈਂਦੇ ਨਹੀਂ ਹੈਗੇ ਵਿਊ, YouTube ਤੇ ਨਹੀਂ ਭਰਾਵੋ ਬਾਹਲੇ ਵਿਊ ਪੈਂਦੇ ਹੈਗੇ, ਫੇਸਬੁੱਕ ਤੇ ਵਧੀਆ ਵਿਊ ਪੈਂਦੇ ਨੇ ਜੀ। ਉਹਦੇ ਵਿਊ ਦੇ ਚੱਕਰ ਦੇ ਵਿੱਚ ਮੈਂ ਦੋ ਚਾਰ ਵੀਡੀਓਆਂ ਪਾਤੀਆਂ ਕਿਸੇ ਦੀਆਂ ਚੱਕ ਕੇ ਦੂਜੇ ਵਾਲੇ ਪੇਜਾਂ ਤੋਂ, ਕਿਵੇਂ ਪੇਜ ਤੋਂ ਚੱਲਦੇ ਨੇ ਕਿ ਵੱਡੇ ਪੇਜ ਚੱਲਦੇ ਨੇ, ਉਹਨਾਂ ਤੋਂ ਚੱਕ ਕੇ ਪਾਤੀਆਂ ਤੇ ਉਹਨਾਂ ਨੇ ਪਤਾ ਨਹੀਂ ਕੀ ਕਰਤਾ ਵਗਾ। ਤੇ ਐਸੇ ਲਈ ਤੇ ਮੇਰਾ ਹੋ ਗਿਆ ਵਗਾ YouTube ਵਾਲਾ, ਨਾ ਫੇਸਬੁੱਕ ਵਾਲਾ ਖਾਤਾ ਪੈਸੇ ਆਉਣ ਤੋਂ ਬੰਦ। ਤੇ ਉਹ ਉਹਨਾਂ ਦਾ ਮੈਂ ਦਿਖਾਉਣਾ ਵਗਾ ਤੁਹਾਨੂੰ, ਇਹੋ ਜਿਹਾ ਕੁਛ ਆਇਆ ਹੋਇਆ ਵਗਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਪਤਾ ਹੋਵੇ ਯਾਰ, ਜ਼ਰੂਰ ਦੱਸਿਓ, ਹੈ ਨਾ। ਕਿਸੇ ਨੂੰ ਵੀ ਵੀਰ ਭਾਈ ਨੂੰ ਕੋਈ ਵੀ ਨਾ, ਕਿੱਥੇ ਵੀ ਹੋਵੇ ਮਰਜ਼ੀ, ਕਿੱਥੇ ਦਾ ਮਰਜ਼ੀ, ਤਾਂ ਜ਼ਰੂਰ ਦੱਸਿਓ। ਆਹ ਕੁਛ ਆਇਆ ਹੋਇਆ ਹੋਵੇ ਜੇ ਵੀਰ ਭਾਈ ਨੂੰ ਮੇਰੇ ਨੂੰ ਕਿਸੇ ਨੂੰ ਪਤਾ ਹੋਵੇ, ਇਹ ਜੇ ਇਸ ਨੂੰ ਦੀਂਹਦਾ ਹੋਵੇ ਤਾਂ ਆਹ ਕੁਛ ਆਇਆ ਹੋਇਆ ਵਗਾ ਇਹਦੇ ਵਿੱਚ। ਇਹ ਮੇਰਾ ਸਕਰੀਨਸ਼ਾਟ ਲੈਤਾ ਹੋਇਆ ਵਗਾ ਤੇ ਇਹ ਕੁਛ ਆਉਂਦਾ ਵਗਾ, ਇਹ ਕੁਛ ਦਿਖਾਉਂਦਾ ਵਗਾ। ਫੇਸਬੁੱਕ ਖਾਤਾ ਮੇਰਾ ਇਹੀ ਕੁਛ ਦਿਖਾਈ ਜਾਂਦਾ ਵਗਾ, ਮੁੜ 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 ਇਹੀ ਕੁਛ ਦਿਖਾਈ ਜਾਂਦਾ ਵਗਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਪਤਾ ਹੋਵੇ ਇਹਦੇ ਬਾਰੇ, YouTube ਬਾਰੇ, ਫੇਸਬੁੱਕ ਬਾਰੇ, ਸੌਰੀ, ਫੇਸਬੁੱਕ ਬਾਰੇ। YouTube ਤਾਂ ਚਲੋ ਆਪਣਾ ਚੱਲਦਾ ਵਾ, ਜਾਣੀ ਕਿ YouTube ਤੇ ਇੰਨੇ ਵੀਰੋ ਵਿਊ ਨਹੀਂ ਪੈਂਦੇ ਹੈਗੇ ਜਿੰਨੇ ਫੇਸਬੁੱਕ ਤੇ ਪੈਂਦੇ ਸੀਗੇ ਆਪਾਂ ਨੂੰ। ਫੇਸਬੁੱਕ ਦੇ ਉੱਤੇ ਬਾਹਲੇ ਵਿਊ ਪੈਂਦੇ ਸੀਗੇ ਤੇ YouTube ਤੇ ਥੋੜ੍ਹੇ ਜਿਹੇ ਘੱਟ ਪੈਂਦੇ ਨੇਗੇ। ਕਿਸੇ ਵੀ ਮੇਰੇ ਵੀਰ ਭਾਈ ਨੂੰ ਜੇ ਮਾੜਾ ਮੋਟਾ ਵੀ ਪਤਾ ਹੋਵੇ ਫੇਸਬੁੱਕ ਦਾ ਹੋਵੇ ਵੀ ਕੀ ਚੱਕਰ ਆਗਾ, ਕੀ ਸਿਸਟਮ ਆਗਾ, ਜਿਵੇਂ ਚੱਲਦਾ ਵਗਾ, ਕਿਵੇਂ ਚੱਲਦੀ ਹੈਗੀ, ਹੈ ਨਾ, ਜੋ ਗੱਲਬਾਤ ਆ ਗਈ, ਕਿਸੇ ਵੀ ਮੇਰੇ ਵੀਰ ਭਾਈ ਨੂੰ ਜੇ ਪਤਾ ਹੋਵੇ ਤਾਂ ਭਰਾਵੋ ਜ਼ਰੂਰ ਸੰਪਰਕ ਕਰਕੇ ਨਾ, ਨੰਬਰ ਮੇਰਾ 8528883400। ਦੁਬਾਰੇ ਮੈਂ ਫੇਰ ਦੱਸ ਦਿੰਦਾ ਵਾ, 8528883400, ਇਹ ਭਰਾਵੋ ਮੇਰਾ ਨੰਬਰ ਆ ਵਗਾ। ਜੇ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਵੀ ਪਤਾ ਹੋਵੇ ਤਾਂ ਜ਼ਰੂਰ ਵੀਰੋ, ਹੈ ਨਾ, ਮੈਸੇਜ ਕਰਿਓ, ਚਾਹੇ WhatsApp ਕਾਲ ਕਰ ਲਿਓ, ਚਾਹੇ ਮੈਨੂੰ ਦੂਏ ਲੋਟ ਕਰ ਦਿਓ, ਫੋਨ ਕਰ ਦਿਓ। ਤੇ ਉਹਦੇ ਵਿੱਚ ਮੇਰੇ ਵੀਰ ਬਣ ਕੇ ਜ਼ਰੂਰ ਦੱਸ ਦਿਓ ਜੇ ਕਿਸੇ ਨੂੰ ਇਹਦੇ ਬਾਰੇ ਪਤਾ ਹੋਵੇ ਵੀ ਕੀ ਚੱਕਰ ਹੈਗਾ, ਕੀ ਕੀ ਸਿਸਟਮ ਹੈਗਾ। ਤੇ ਆਹੀ ਹੈਗਾ ਇੱਕ, ਉਹ ਕਿਹੜਾ ਡੱਬਾ ਜਿਹਾ ਬਣ ਬਣ ਕੇ ਆਈ ਜਾਂਦਾ ਵਗਾ, ਉਹੀ ਹੈਗਾ। ਕਹਿੰਦੇ ਵੀ ਉਹ ਜਦੋਂ ਨੀਲਾ ਹੋ ਗਿਆ ਉਦੋਂ ਤੇਰੇ ਪੈਸੇ ਆਉਣ ਲੱਗ ਜਾਣਗੇ। ਹੁਣ ਨੀਲਾ ਹਰੇਕ ਕਹਿ ਦਿੰਦਾ ਵੀ ਨੀਲਾ ਜਦੋਂ ਹੋ ਗਿਆ ਉਦੋਂ ਪੈਸੇ ਆਉਣ ਲੱਗ ਜਾਣਗੇ। ਉਹ ਨੀਲਾ ਉਹ ਪਤਾ ਨਹੀਂ ਕਿਵੇਂ ਹੋਊਗਾ, ਕਿਵੇਂ ਸਿਸਟਮ ਹੈਗਾ, ਕੀ ਚੱਕਰ ਆ, ਕੀ ਬਾਤ ਆ ਨੀਲੇ ਦਾ, ਉਹਦੇ ਮੈਨੂੰ ਨਹੀਂ ਪਤਾ ਹੈਗਾ ਵੀ ਕਿਵੇਂ ਨੀਲਾ ਹੋਊਗਾ ਉਹ, ਮੈਂ ਕੀ ਚੱਕਰ ਹੈਗਾ ਉਹਦਾ ਵੀ ਮੈਨੂੰ ਪਤਾ ਨਹੀਂ ਹੈਗਾ, ਕਿਉਂਕਿ ਮੈਨੂੰ ਬਾਹਲੀ ਅੰਗਰੇਜ਼ੀ ਭਰਾਵੋ ਆਉਂਦੀ ਨਹੀਂ ਹੈਗੀ। ਮੈਂ ਵੀ ਕਿਸੇ ਤੋਂ, ਆਪਣੇ ਵੀਰ ਭਾਈ ਤੋਂ ਪੜ੍ਹਾ ਕੇ ਜਾਂ ਕਿਵੇਂ ਉਹ ਮੈਨੂੰ ਦੱਸੀ ਜਾਂਦਾ ਵੀ ਆਹ ਕੋ ਕਰ ਲਾ, ਐਵੇਂ ਕਰ ਲਾ, ਤੇ ਹੋਰ ਕਿਹੜਾ ਸਿਸਟਮ ਹੈਗਾ ਐਵੇਂ ਕਰ ਲਾ, ਤੇ ਉਹਨੂੰ ਦੇਖ ਕੇ ਮੈਂ ਕਰਦਾ ਵਾਗਾ ਹੈ ਨਾ। ਪਹਿਲਾਂ ਆਪਣਾ ਇਹਦਾ ਆ ਗਿਆ ਸੀਗਾ, YouTube ਦਾ ਆ ਗਿਆ ਸੀਗਾ। YouTube 'ਤੇ ਥੋੜ੍ਹਾ ਜਿਹਾ ਹੋ ਗਿਆ ਸੀਗਾ ਚੱਕਰ, ਉਹ ਕਹਿੰਦੇ ਵੀ ਤੂੰ ਆਪਦਾ ਫੇਸ ਨਹੀਂ ਦਿਖਾਉਂਦਾ ਹੈਗਾ, ਵੀ ਉਹਦੇ ਕਰਕੇ ਤੇਰਾ ਅਸੀਂ ਕੁਝ ਦਿਨਾਂ ਲਈ ਇਹ ਤੋਂ ਵੀ ਪੈਸੇ ਤੇਰੇ ਬੰਦ ਕਰਦੇ ਆ। ਫਿਰ ਉਹਦੇ ਤੋਂ ਮੈਂ ਵੀਡੀਓ ਪਾਈ ਸੀਗੀ ਬਣਾ ਕੇ ਆਪਦੀ ਖੁਦ ਦੀ, ਤੇ ਉਹਨਾਂ ਨੇ ਚਲੋ ਇਹਦੇ ਉੱਤੇ ਨਹੀਂ ਕੀਤਾ ਹੈਗਾ ਕੋਈ ਗੱਲਬਾਤ। ਤੇ ਫੇਸਬੁੱਕ ਦੇ ਉੱਤੇ ਬਾਹਲਾ ਨਜਾਇਜ਼ ਹੋ ਗਿਆ ਹੁਣ, ਬਾਹਲਾ ਬਹੁਤ ਔਖਾ ਹੋਇਆ ਪਿਆ ਫੇਸਬੁੱਕ ਵੱਲੋਂ, ਕਿਉਂਕਿ ਇਹਦੇ ਤਾਂ ਹੁਣ ਆਪਾਂ ਨੂੰ ਵਿਊ ਹੀ ਨਹੀਂ ਪੈਂਦੇ ਹੈਗੇ। ਜੇ ਵਿਊ ਪੈਣਗੇ ਆਪਾਂ ਨੂੰ ਤਾਂ ਹੀ YouTube ਦੇ ਉੱਤੇ ਪੈਸੇ ਆਉਣਗੇ। ਵੀ YouTube ਦੇ ਉੱਤੇ ਬਾਹਲੇ ਨਜਾਇਜ਼ ਵਿਊ ਘੱਟ ਨੇਗੇ ਮੇਰੇ, ਬਾਹਲੇ ਨਜਾਇਜ਼ ਕੀ ਬਹੁਤ ਘੱਟ ਨੇਗੇ ਵਿਊ ਮੇਰੇ ਆਪਣੇ YouTube ਦੇ ਉੱਤੇ ਇੰਨੇ ਵਿਊ ਨਹੀਂ ਪੈਂਦੇ ਹੈਗੇ ਜਿੰਨੇ ਫੇਸਬੁੱਕ 'ਤੇ ਪੈਂਦੇ ਸੀਗੇ। ਪਤਾ ਨਹੀਂ ਕੀ ਚੱਕਰ ਹੋ ਗਿਆ, ਪਹਿਲਾਂ ਵਧੀਆ YouTube 'ਤੇ ਪਈ ਜਾਂਦੇ ਹੁੰਦੇ ਸੀਗੇ, ਫੇਸਬੁੱਕ 'ਤੇ ਘੱਟ ਪੈਂਦੀ, ਹੁਣ ਫੇਸਬੁੱਕ 'ਤੇ ਵੱਧ ਵਿਊ ਪੈਂਦੇ ਨੇਗੇ ਜੀ, ਆਪਣੇ YouTube 'ਤੇ ਘੱਟ ਗਏ ਨੇਗੇ। ਜੇ ਕਿਸੇ ਵੀ ਮੇਰੇ ਵੀਰ ਭਾਈ ਨੂੰ ਪਤਾ ਹੋਵੇ ਇਹਦੇ ਬਾਰੇ ਵੀ ਕੀ ਚੱਕਰ ਆ, ਕੀ ਗੱਲ ਆ, ਕੀ ਬਾਤ ਆ, ਕਿਉਂ ਨਹੀਂ ਪੈਸੇ ਆ ਰਹੇ ਮੇਰੇ ਫੇਸਬੁੱਕ ਦੇ ਉੱਤੋਂ, ਵੀ ਕੀ ਉਹਨੇ ਉਹਦੀ ਸੈਟਿੰਗ ਕਰਨ ਵਾਲੀ ਹੈਗੀ ਜਾਂ ਫਿਰ ਕੀ ਉਹ ਮੰਗਦੇ ਨੇਗੇ ਹੈ ਨਾ, ਵੀ ਕਈ ਵਾਰ ਕੋ ਮੰਗਦੇ ਹੁੰਦੇ ਨੇ ਵੀ ਉਹ ਕੋ ਦੇ ਦੇ, ਮੈਨੂੰ ਨਹੀਂ ਪੜ੍ਹਨਾ ਆਉਂਦਾ ਵੀਰ ਭਾ ਹੈ ਨਾ। ਵੀਰ ਬਣ ਕੇ ਜੇ ਕਿਸੇ ਨੂੰ ਉਹਦੇ ਬਾਰੇ ਹੈਗੀ ਹੈਗੀ ਨੌਲੇਜ ਤਾਂ ਜੀ ਜ਼ਰੂਰ ਸੰਪਰਕ ਕਰ ਲਿਓ। ਆਪਾਂ ਤੁਹਾਡਾ ਜੇ ਕੋਈ ਖਰਚਾ ਪਾਣੀ ਵੀ ਭਰਾਵੋ, ਖਰਚਾ ਪਾਣੀ ਵੀ ਦੇ ਦਾਂਗੇ, ਕਿਉਂਕਿ ਯਾਰ ਔਖਾ ਹੋਇਆ ਪਿਆ ਵਾ ਆਪਾਂ ਨੂੰ ਫੇਸਬੁੱਕ ਤੋਂ ਬਗੈਰ। ਫੇਸਬੁੱਕ ਦੇ ਉੱਤੇ ਵਧੀਆ ਵਿਊ ਪੈਂਦੇ ਸੀਗੇ ਤੇ ਵਧੀਆ ਵੀਡੀਓ ਵੀ ਚੱਲਦੀਆਂ ਨੇਗੀਆਂ, ਤੇ ਉਹਦੇ ਕਰਕੇ ਆਪਾਂ ਨੂੰ ਫੇਸਬੁੱਕ 'ਤੇ ਨਹੀਂ ਹੈਗੇ ਇੰਨੇ ਪੈਸੇ ਆਉਂਦੇ ਹੈਗੇ। ਹੁਣ YouTube 'ਤੇ ਜਿੰਨੇ ਕੁ ਪੈਸੇ ਆਉਂਦੇ ਨੇਗੇ ਉਹਦੇ ਨਾਲ ਚੱਲੀ ਜਾਂਦਾ ਵਾ। YouTube 'ਤੇ ਵੀ ਹੁਣ 2-3 ਮਹੀਨੇ ਹੋ ਗਏ ਬਿਲਕੁਲ YouTube ਤੋਂ ਵੀ ਨਹੀਂ ਆਏ ਹੈਗੇ, ਕਿਉਂਕਿ ਜੇ YouTube ਦੇ ਉੱਤੇ ਵਿਊ ਪੈਣਗੇ ਆਪਣੀ ਵੀਡੀਓ ਵੱਧ ਚੱਲੂਗੀ, ਲੋਕਾਂ ਨੂੰ ਇੰਟਰਸਟ ਹੋਊਗਾ ਆਪਣੀ ਵੀਡੀਓ ਦੇ ਵਿੱਚ ਦੇਖਣ ਦਾ, ਤੇ ਤਾਂ ਹੀ ਵਿਊ ਪੈਣਗੇ। ਕਿਉਂਕਿ ਨਾ ਅੱਗੇ ਹੁੰਦਾ ਸੀਗਾ ਜਦੋਂ ਮੈਂ ਜਾਂਦਾ ਸੀਗਾ ਬਾਹਰ ਅੰਦਰ 100-100 150-150 ਕਿਲੋਮੀਟਰ ਮੈਂ ਵਗ ਜਾਂਦਾ ਸੀਗਾ, ਕਿਤੇ ਵੀ ਧਰਨਾ ਹੁੰਦਾ ਸੀਗਾ, ਕਿਤੇ ਵੀ ਕੋਈ ਮੰਤਰੀ ਨੇ ਆਉਣਾ ਵਾ ਜਾਂ ਕੋਈ ਵੀ ਗੱਲਬਾਤ ਹੁੰਦੀ ਸੀਗੀ, ਉੱਥੇ ਮੈਂ ਵਗ ਜਾਂਦਾ ਸੀ। ਉਹ ਵੀਡੀਓ ਬਣਾ ਬਣਾ ਕੇ ਤੁਹਾਨੂੰ ਦਿਖਾਉਂਦਾ ਸੀਗਾ, ਉਹਦਾ ਵਧੀਆ ਮੈਨੂੰ ਤੁਸੀਂ ਲਾਇਕ ਕਮੈਂਟ ਉਹਦੇ ਵਧੀਆ ਕਰਦੇ ਸੀਗੇ, ਵਧੀਆ ਵਿਊ ਪੈਂਦੇ ਹੁੰਦੇ ਸੀਗੇ ਉਹਨਾਂ ਵੀਡੀਓ ਦੇ ਉੱਤੇ। ਤੇ ਹੁਣ ਹੋ ਗਏ ਨੇਗੇ 2-2.5 ਮਹੀਨੇ ਤੇ ਕੋਈ ਵੀਡੀਓ ਆਹ ਵਿਊ ਬਹੁਤ ਘੱਟ ਪੈਂਦੇ ਨੇਗੇ। ਤੇ ਵੀਡੀਓ ਮੈਂ ਡੇਲੀ ਦੀ ਡੇਲੀ ਪਾਉਣਾ ਹੀ ਪਾਉਣਾ ਵਗਾ। ਵੀਡੀਓ ਤਾਂ ਤੁਹਾਨੂੰ ਵੀ ਭਰਾਵੋ ਪਤਾ ਹੀ ਵੀ ਡੇਲੀ ਦੀ ਡੇਲੀ ਵੀਡੀਓ ਆਪਣੀ ਪੈਂਦੀ ਹੈਗੀ ਤੇ ਵਿਊ ਬਹੁਤ ਘੱਟ ਆਉਂਦੇ ਨੇਗੇ। ਜੇ ਕਿਸੇ ਮੇਰੇ ਵੀਰ ਭਾਈ ਨੂੰ ਆਪਣਾ ਫੇਸਬੁੱਕ ਬਾਰੇ ਪਤਾ ਵਗਾ, ਉਹ ਜ਼ਰੂਰ ਸੰਪਰਕ ਕਰਕੇ, ਕਿਉਂਕਿ ਫੇਸਬੁੱਕ ਵਾਲਿਆਂ ਨੇ ਮੇਰੇ ਦੇ ਉੱਤੇ ਨੇਗੇ ਪੈਸੇ ਬੰਦ ਕਰ ਦਿੱਤੇ ਨੇਗੇ। ਤੇ ਪੈਸੇ ਬੰਦ ਕਰਨ ਦੇ ਉਪਰੰਤ ਉਹਨਾਂ ਨੇ ਕੋਈ ਉਹ ਦੇਤਾ, ਕੋਈ ਨਵਾਂ ਸਿਸਟਮ ਜਿਹਾ ਆਇਆ ਵਗਾ ਕਿ ਉਹ ਡੱਬਾ ਜਿਹਾ ਤੇ ਤੁਹਾਡਾ ਹਰਾ ਹੋਊਗਾ ਤਾਂ ਤੁਹਾਨੂੰ ਪੈਸੇ ਆਉਣ ਲੱਗਣਗੇ, ਨਹੀਂ ਆਉਣ ਨਹੀਂ ਲੱਗੇ। ਉਹ ਡੱਬੇ ਦੇ ਬਾਰੇ ਮੈਨੂੰ ਪਤਾ ਨਹੀਂ ਹੈਗਾ ਕੀ ਕਹਿੰਦੇ ਨੇ ਉਹਨੂੰ, ਕੀ ਨਹੀਂ। ਤੇ ਤੁਹਾਨੂੰ ਮੈਂ ਦਿਖਾ ਵੀ ਦਿੰਦਾ ਵਗਾ ਉਹ ਡੱਬਾ ਆਪਣਾ। ਇਹਦੇ ਵਿੱਚ ਮੈਂ ਹਨਾ ਉਹਦੇ ਫੋਟੋ ਖਿੱਚ ਕੇ ਰੱਖ ਲਈ ਸੀਗੀ ਵੀ ਜੇ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਵੀ ਪਤਾ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ। ਆਹ ਦੇਖੋ, ਆਹ ਡੱਬਾ ਕਹਿੰਦੇ ਜਿੱਦਣੇ ਆਹ ਡੱਬਾ ਤੇਰਾ ਹਰਾ ਹੋ ਗਿਆ ਵੀ ਉਦਣ ਹੀ ਤੈਨੂੰ ਪੈਸੇ ਆਉਣ ਲੱਗ ਜਾਣਗੇ। ਹੁਣ ਇਹ ਹਰਾ ਪਤਾ ਨਹੀਂ ਕਦੋਂ ਹੋਊਗਾ, ਕੀ ਸਿਸਟਮ ਆ ਇਹਦਾ, ਕਦੋਂ ਕਰਨਗੇ ਇਹ, ਕਿਵੇਂ ਹੋਊਗਾ। ਜੇ ਕਿਸੇ ਮੇਰੇ ਵੀਰ ਭਾਈ ਨੂੰ ਪਤਾ ਹੋਵੇਗਾ, ਇਹ ਜ਼ਰੂਰ ਕਰ ਦੇਵੇ ਆਪਣਾ ਇਹ ਹਨਾ ਇੰਨਾ ਕੁ ਕੰਮ, ਤੇ ਆਪਾਂ ਪੈਸੇ ਵੀ ਦੇ ਦਾਂਗੇ। ਧੰਨਵਾਦ ਜੀ। ਜ਼ਰੂਰ ਜੇ ਕੋਈ ਹੋਇਆ ਮੇਰਾ ਵੀਰ ਭਾਈ ਜ਼ਰੂਰ ਦੱਸਿਓ ਭਰਾਵੋ, ਤੇ ਆਪਾਂ ਪੈਸੇ ਨਾਲ ਵੀ ਦੇ ਦਾਂਗੇ ਕਿ ਪੈਸੇ ਲੈਂਦੇ ਨੇ ਵੀ ਬੰਦੇ ਪੈਸੇ ਲਈ ਕਰਦੇ ਨੇ ਅੱਜ ਕੱਲ੍ਹ। ਫਰੀ ਦਾ ਭਰਾਵੋ ਕੋਈ ਵੀ ਨਹੀਂ ਕਰਦਾ ਹੈਗਾ, ਕਿਉਂਕਿ ਇਲਮ ਵਿਲਮ ਨਹੀਂ ਹੁੰਦਾ ਹੈਗਾ ਜਿਹੜਾ ਬੰਦਾ ਫਰੀ ਕਰ ਦੇਵੇ। ਧੰਨਵਾਦ ਜੀ।